Human Right Council of India ਜੀ ਇੱਕ ਸਰਵ ਵਿਆਪੀ ਆਪਣੇ ਨੀਤੀ ਆਯੋਗ ਦੇ ਐਕਟ ਦੇ ਅੰਡਰ ਰਜਿਸਟਰਡ ਹੈ ਜੀ। ਇਹ ਗਵਰਨਮੈਂਟ ਆਫ ਇੰਡੀਆ ਦੇ ਥਰੂ ਇੱਕ ਸੰਸਥਾ ਹੈ ਜੀ, ਸਰਵ ਵਿਆਪੀ ਸੰਸਥਾ ਹੈ।
ਦੱਬੇ ਕੁਚਲੇ ਲੋਕਾਂ ਨੂੰ, ਜਿਨ੍ਹਾਂ ਦੀ ਆਵਾਜ਼ ਆਪਣੀ ਕੋਰਟਾਂ ਤੱਕ ਜਾਂ ਹੋਰ ਥਾਵਾਂ ਤੇ ਨਹੀਂ ਪਹੁੰਚਾ ਸਕਦੇ, ਉਹਨਾਂ ਦੀ ਆਵਾਜ਼ ਇਹ ਪਹੁੰਚਾਏਗਾ।
ਇਸ ਦਾ ਲਾਭ ਜੀ ਯਾਨੀ ਕਿ ਵੀ ਆਮ ਜਨਤਾ ਨੂੰ ਹੋਏਗਾ, ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਜਿਨ੍ਹਾਂ ਨੂੰ ਯਾਨੀ ਕਿ ਹੈਲਪ ਨਹੀਂ ਮਿਲ ਰਹੀ ਕਿਤੋਂ, ਯਾਨੀ ਕਿ ਵੀ ਕੋਈ ਵੀ ਜਦੋਂ ਉਹਨਾਂ ਨੂੰ ਲੋੜ ਹੁੰਦੀ ਹੈ ਕਿਸੇ ਮੁਸੀਬਤ ਦੀ ਘੜੀ ਦੇ ਵਿੱਚ, ਕੋਈ ਉਹਨਾਂ ਦੇ ਨਾਲ ਨਹੀਂ ਖੜਦਾ। ਸਾਡੀ ਸੰਸਥਾ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗੀ ਜੀ।
ਇਹ Human Right Council of India ਇੱਕ ਸਰ ਮਨੁੱਖ ਦੀ ਸੇਵਾ ਦਾ ਇੱਕ ਅਦਾਰਾ ਹੈ, ਜਿਸ ਵਿੱਚ ਗਰੀਬ ਆਮ ਜਨਤਾ ਇਸ ਨੂੰ ਜ਼ਿਆਦਾ ਫਾਇਦਾ ਹੈ। ਕੋਈ ਭੇਦ ਜਾਤ ਦਾ ਭੇਦਭਾਵ ਨਹੀਂ, ਕਿਸੇ ਚੀਜ਼ ਦਾ, ਗਰੀਬੀ ਅਮੀਰੀ, ਕੋਈ ਧਰਮ ਦਾ ਭੇਦਭਾਵ ਨਹੀਂ, ਸਭ ਲਈ ਬਰਾਬਰ ਜਗ੍ਹਾ ਹੈ।
ਸਰ ਸੁਖਚੈਨ ਸਿੰਘ ਕੋਟਲੀ।
ਇਹ ਹਿਊਮਨ ਰਾਈਟ ਜਿਹੜੀ ਕਾਉਂਸਲਿੰਗ ਹੈ, ਇਹ ਅਸਲ ਵਿੱਚ ਹੈ ਕੀ ਚੀਜ਼ ਜੀ?
Human Right Council of India ਜੀ ਇੱਕ ਸਰਵ ਵਿਆਪੀ ਆਪਣੇ ਨੀਤੀ ਆਯੋਗ ਦੇ ਐਕਟ ਦੇ ਅੰਡਰ ਰਜਿਸਟਰਡ ਹੈ ਜੀ। ਇਹ ਗਵਰਨਮੈਂਟ ਆਫ ਇੰਡੀਆ ਦੇ ਥਰੂ ਇੱਕ ਸੰਸਥਾ ਹੈ ਜੀ, ਸਰਵ ਵਿਆਪੀ ਸੰਸਥਾ ਹੈ।
ਇਹ ਕਿੱਥੋਂ ਸ਼ੁਰੂ ਹੋਈ ਸੀਗੀ ਸਰ?
ਇਹ ਸਰ 16 ਫਰਵਰੀ 2012 ਨੂੰ ਕਲਕੱਤੇ ਤੋਂ ਸ੍ਰੀ ਚੰਦਰ ਸ਼ੇਖਰ ਦੇਵ ਜੀ ਵੱਲੋਂ ਸਟਾਰਟ ਕੀਤੀ ਗਈ ਹੈ ਜੀ।
ਤੇ ਅੱਜ ਕਿੱਥੇ ਤੱਕ ਪਹੁੰਚ ਚੁੱਕੀ ਹੈ ਜੀ ਇਹ?
ਅੱਜ ਸਰ ਇਹ ਯਾਨੀ ਕਿ ਵੀ ਪੰਜਾਬ ਤੇ ਹਰਿਆਣਾ ਦਾ ਤਾਂ ਅੱਜ ਤੁਸੀਂ ਦੇਖ ਹੀ ਲਿਆ, ਆਫਿਸ ਰੀਜਨਲ ਆਫਿਸ ਬਣਨ ਜਾ ਰਿਹਾ ਸਮਾਣਾ ਦੇ ਵਿੱਚ, ਤੇ ਸਾਡੇ ਕਈ ਦੇਸ਼ਾਂ ਦੇ ਵਿੱਚ 500 ਤੋਂ ਆਪਣੇ ਕਈ ਸਟੇਟਾਂ ਦੇ ਵਿੱਚ 500 ਤੋਂ ਉੱਪਰ ਆਫਿਸ ਖੁੱਲ੍ਹ ਚੁੱਕੇ ਨੇ ਜੀ। ਤੇ ਪੰਜਾਬ ਤੇ ਹਰਿਆਣਾ ਦੇ ਵਿੱਚ ਵੀ ਡਿਸਟ੍ਰਿਕਟ ਵਾਈਜ਼ ਬਹੁਤ ਜਲਦੀ ਖੋਲ੍ਹੇ ਜਾਣਗੇ ਆਫਿਸ।
ਇਸ ਦਾ ਕਿਹਨੂੰ ਲਾਭ ਹੋਏਗਾ ਤੇ ਇਸ ਦੇ ਲਾਭ ਕੀ ਕੀ ਨੇ ਜੀ?
ਇਸ ਦਾ ਲਾਭ ਜੀ ਯਾਨੀ ਕਿ ਵੀ ਆਮ ਜਨਤਾ ਨੂੰ ਹੋਏਗਾ, ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਜਿਨ੍ਹਾਂ ਨੂੰ ਯਾਨੀ ਕਿ ਹੈਲਪ ਨਹੀਂ ਮਿਲ ਰਹੀ ਕਿਤੋਂ, ਯਾਨੀ ਕਿ ਵੀ ਕੋਈ ਵੀ ਜਦੋਂ ਉਹਨਾਂ ਨੂੰ ਲੋੜ ਹੁੰਦੀ ਹੈ ਕਿਸੇ ਮੁਸੀਬਤ ਦੀ ਘੜੀ ਦੇ ਵਿੱਚ, ਕੋਈ ਉਹਨਾਂ ਦੇ ਨਾਲ ਨਹੀਂ ਖੜਦਾ। ਸਾਡੀ ਸੰਸਥਾ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗੀ ਜੀ।
ਇੱਕ ਸਾਡਾ ਪਰਸਨਲ ਸਵਾਲ ਜੀ।
ਹਾਂਜੀ।
ਸੁਖਚੈਨ ਕੋਟਲੀ ਤੋਂ ਜੈਲਦਾਰ ਕੋਟਲੀ ਤੱਕ ਦਾ ਸਫ਼ਰ ਕੀ ਹੈ ਜੀ ਤੁਹਾਡਾ? ਇਹ ਕਿਵੇਂ ਪੈ ਗਿਆ ਤੁਹਾਡਾ ਨਾਮ?
ਸਰ ਕਾਲਜ ਟਾਈਮ ਤੋਂ ਹੀ ਯਾਨੀ ਕਿ ਜੈਲਦਾਰ ਕੋਟਲੀ ਦੇ ਨਾਮ ਨਾਲ ਜਾਣਿਆ ਜਾਂਦਾ ਸੀਗਾ ਜੀ ਮੈਂ। ਤੇ ਇਹਦੇ 'ਚ ਕੀ ਹੋਇਆ ਵੀ ਮੈਨੂੰ ਕਾਫੀ ਪੋਲੀਟੀਕਲ ਪਾਰਟੀਆਂ ਵੱਲੋਂ ਵੀ ਆਫਰਾਂ ਆਈਆਂ, ਬਟ ਮੇਰੀ ਸ਼ੁਰੂ ਤੋਂ ਹੀ ਕਾਲਜ ਟਾਈਮ ਤੋਂ ਹੀ ਇੱਕ ਗਰੀਬਾਂ ਦੀ ਮਦਦ ਕਰਨਾ ਦਿਲੋਂ ਮੈਂ ਆਪਦੇ ਲੈਵਲ 'ਤੇ ਯਾਨੀ ਕਿ ਛੋਟੇ ਛੋਟੇ ਭਲਾਈ ਦੇ ਕੰਮ ਕਰਦਾ ਆ ਰਿਹਾ ਸੀਗਾ ਜੀ। ਬਸ ਉਹ ਸਫ਼ਰ ਜੀ ਚੱਲਦਾ ਹੋਇਆ ਯਾਨੀ ਕਿ ਵੀ ਇੱਕ ਵਲੰਟੀਅਰ ਤੋਂ ਮੈਂ ਐਗਜ਼ੀਕਿਊਟਿਵ ਮੈਂਬਰ ਬਣਿਆ ਤੇ ਅੱਗੇ ਆਪਣਾ ਅੱਜ ਆਪਣਾ ਅੰਡਰ ਸੈਕਟਰੀ ਦੇ ਅਹੁਦੇ 'ਤੇ ਪਹੁੰਚ ਚੁੱਕੇ ਹਾਂ ਜੀ। ਕਿਉਂਕਿ ਬਾਬਾ ਨਾਨਕ ਕਹਿੰਦੇ ਆਪਦੇ ਆਪ ਹੀ ਬੁਲੰਦੀਆਂ 'ਤੇ ਲਿਜਾਈ ਜਾਂਦਾ, ਭਲੇ ਦੇ ਕੰਮ ਵੀ ਬੰਦਾ ਆਪ ਨਹੀਂ ਕਰ ਸਕਦਾ, ਉਹ ਪਰਮਾਤਮਾ ਦਾ ਆਸਰਾ ਹੋਵੇ ਤਾਂ ਹੀ ਕਰ ਸਕਦਾ ਜੀ।
ਅੱਜ ਤੁਹਾਡੇ ਦਫ਼ਤਰ ਦਾ ਪਹਿਲਾ ਦਿਨ ਹੈ ਜੀ, ਉਦਘਾਟਨ ਸਮਾਰੋਹ ਹੈ।
ਜੀ। ਜੀ।
ਮੁੱਖ ਮਹਿਮਾਨ ਵਜੋਂ ਤੁਸੀਂ ਮੇਨ ਕਿਹਨਾਂ ਨੂੰ ਮਤਲਬ ਚੁਣਿਆ ਤੇ ਕੌਣ ਸਾਹਿਬ ਆ ਰਹੇ ਨੇ?
ਆਪਣੇ।
ਨੇ ਮੁੱਖ ਮਹਿਮਾਨ ਨੇ ਜੀ ਅੱਜ ਫਾਰਮਰ ਜੱਜ ਪਰਮਜੀਤ ਸਿੰਘ ਧਾਲੀਵਾਲ ਆ ਰਹੇ ਨੇ ਜੀ, Punjab and Haryana High Court, ਤੇ ਉਹ ਸਾਡੇ ਬੜੇ ਹੋਨਰੇਬਲ ਜੱਜ ਸਾਹਿਬ, ਬੜੇ ਰਿਸਪੈਕਟਡ ਨੇ ਜੀ। ਉਹਨਾਂ ਦੇ ਹੱਥਾਂ ਨਾਲ ਹੀ ਅਸੀਂ ਅੱਜ ਆਪਣਾ ਓਪਨਿੰਗ ਕਰਨ ਜਾ ਰਹੇ ਹਾਂ ਜੀ। ਉਹਨਾਂ ਦਾ ਆਸ਼ੀਰਵਾਦ ਹੈ ਜੀ।
ਠੀਕ ਹੈ, ਧੰਨਵਾਦ।
Thank you sir.
Sir, ਇੱਥੇ ਖੜੇ ਰਹੋ।
ਗੱਲ ਹੈ, ਦੱਬੇ ਕੁਚਲੇ ਲੋਕਾਂ ਨੂੰ, ਜਿਨ੍ਹਾਂ ਦੀ ਆਵਾਜ਼ ਆਪਣੀ ਕੋਰਟਾਂ ਤੱਕ ਜਾਂ ਹੋਰ ਥਾਵਾਂ ਤੇ ਨਹੀਂ ਪਹੁੰਚਾ ਸਕਦੇ, ਉਹਨਾਂ ਦੀ ਆਵਾਜ਼ ਇਹ ਪਹੁੰਚਾਏਗਾ। ਇਹ ਮੈਂ ਆਸ ਕਰਦਾ ਕਿ ਇਹ ਮਨੁੱਖੀ ਅਧਿਕਾਰਾਂ ਲਈ, ਜੋ ਕਿ ਜਨਮ ਸਿੱਧ ਅਧਿਕਾਰ ਹੁੰਦਾ ਹੈ, ਉਸ ਤਰ੍ਹਾਂ ਨੂੰ ਹਰ ਤਰ੍ਹਾਂ ਦੇ ਤਰੀਕੇ ਨਾਲ ਪ੍ਰੋਟੈਕਟ ਕਰਨ ਲਈ ਯਤਨ ਕਰਨਗੇ ਤੇ ਮੈਂ ਵੀ ਇਸ ਦੇ ਵਿੱਚ ਜਿੰਨਾ ਕੁ ਯੋਗਦਾਨ ਪਾ ਸਕਿਆ, ਜ਼ਰੂਰ ਪਾਵਾਂਗਾ। Thank you.
Thank you.
ਹਾਂਜੀ ਸਰ ਜੀ, ਆਪਦਾ ਸ਼ੁਭ ਨਾਮ?
ਸਰ, ਗੋਲਡੀ ਸਿੰਘ।
ਤੁਹਾਡੇ ਇੱਥੇ ਕੀ ਅਹੁਦਾ ਹੈ ਜੀ?
ਸਰ, ਮੇਰਾ ਆਫਿਸ ਕਲਰਕ ਦਾ ਅਹੁਦਾ ਜੀ।
ਇਹਦੇ ਬਾਰੇ ਤੁਸੀਂ ਕੀ ਜਾਣਕਾਰੀ ਦਿਓਗੇ?
ਸਰ, ਇਹ Human Right Council of India ਇੱਕ ਸਰ ਮਨੁੱਖ ਦੀ ਸੇਵਾ ਦਾ ਇੱਕ ਅਦਾਰਾ ਹੈ, ਜਿਸ ਵਿੱਚ ਗਰੀਬ ਆਮ ਜਨਤਾ ਇਸ ਨੂੰ ਜ਼ਿਆਦਾ ਫਾਇਦਾ ਹੈ। ਕੋਈ ਜਾਤ ਦਾ ਭੇਦਭਾਵ ਨਹੀਂ ਕਿਸੇ ਚੀਜ਼ ਦਾ, ਗਰੀਬੀ ਅਮੀਰੀ, ਕੋਈ ਧਰਮ ਦਾ ਭੇਦਭਾਵ ਨਹੀਂ, ਸਭ ਲਈ ਬਰਾਬਰ ਜਗ੍ਹਾ ਹੈ।
ਜੇ ਕੋਈ ਦੁਖੀ ਆਦਮੀ ਤੁਹਾਡੇ ਤੱਕ ਪਹੁੰਚਦਾ ਹੈ ਤਾਂ ਉਹਦੀ ਸੁਣਵਾਈ?
ਸਰ, ਬਿਲਕੁਲ ਹੋਏਗੀ ਜੀ।
ਜੇ ਦੂਜੀ ਪਾਰਟੀ ਤੁਹਾਨੂੰ ਪੈਸਾ ਦੇ ਦਿੰਦੀ ਹੈ ਫੇਰ ਜੀ?
ਬਿਲਕੁਲ ਨਹੀਂ ਸਰ, ਜਿੱਥੇ ਗਰੀਬ ਬੰਦੇ ਦੀ ਸੁਣਵਾਈ ਸਭ ਤੋਂ ਪਹਿਲਾਂ ਹੋਏਗੀ ਜੀ।
ਠੀਕ।
ਪੋਲੀਟੀਕਲ ਪਾਰਟੀਆਂ ਨਾਲ ਕੋਈ ਉਹ ਨਹੀਂ ਹੈਗੀ, ਤਾਲੁਕ ਨਹੀਂ।
ਸੱਚ ਦੇ ਨਾਲ ਖੜਿਆ ਜਾਊਗਾ ਜੀ। ਜੋ ਸਹੀ ਆ, ਸਹੀ ਨੂੰ ਸਹੀ ਦਿਖਾਇਆ ਜਾਊਗਾ।
ਸੱਚ ਦੇ ਨਾਲ